ਲਓ ਜੀ, ਅਸੀਂ ਰੈਡੀ ਹਾਂ, ਇਹ ਵੀ ਰੈਡੀ ਆ। ਉਹ ਪੈਡ ਪੈਡ ਲੂਪ ਨਾਲ ਕੋਰਸ ਚੱਕ।
ਜੇ ਬਾਈ ਤੁਸੀਂ ਮਤਲਬ ਆਪਣਾ ਵੋਕਲ ਘਟਾਓਗੇ, ਇਹ ਚੋਂ ਘਟਾਓਗੇ, ਉਹ ਇਧਰੋਂ ਵੀ ਘਟੂਗੀ ਫਿਰ। ਠੀਕ ਆ।
ਤੇ ਦੂਜੀ ਗੱਲ, ਸਭ ਤੋਂ ਜਿਹੜੀ ਮੇਨ ਗੱਲ ਬਾਈ, ਤੁਹਾਡਾ ਅੱਜ ਤੁਹਾਨੂੰ ਅਸੀਂ ਤੰਗ ਕਰਕੇ ਬੁਲਾਇਆ।
ਪਹਿਲਾਂ ਅੱਜ ਵਾਲੀ ਗੱਲ ਦੱਸੋ ਸਾਰੀ।
ਹਾਂ।
ਅੱਜ ਸ਼ਿਮਲੇ ਵਾਲਾ ਮਾਹੌਲ ਬਣਿਆ ਪਿਆ ਪੂਰਾ, ਤੇ ਤੁਹਾਨੂੰ ਪਤਾ ਹੀ ਹੋਊਗਾ ਵੀ ਅੱਜ ਜਿਵੇਂ ਇੰਨਾ ਸਾਰਾ ਮੀਂਹ ਪੈ ਰਿਹਾ। ਇੱਕ ਨਾ ਐਮਰਜੈਂਸੀ 'ਚ ਜੈਮਿੰਗ ਆ ਗਈ। ਮੈਂ ਸੁੱਤਾ ਪਿਆ ਸੀ ਤੇ ਵੀਰੇ ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਵੀ ਜੈਮਿੰਗ ਕਰਨੀ ਓ ਕਰਨੀ ਹੈ ਜੀ, ਬਹੁਤ ਜ਼ਰੂਰੀ ਆ। ਮਤਲਬ ਵੀ ਹੁਣੇ ਅਸੀਂ ਬਸ ਬਾਹਰ ਹੀ ਖੜੇ ਹਾਂ, ਹਲੇ ਮੈਂ ਘਰੇ ਸੁੱਤਾ ਪਿਆ, ਮੈਨੂੰ ਕਹਿੰਦੇ ਬਾਹਰ ਹੀ ਖੜੇ ਹਾਂ ਅਸੀਂ। ਮੈਂ ਕਿਹਾ ਵੀਰੇ ਵੀ ਇੰਨੀ ਛੇਤੀ ਤਾਂ ਨਹੀਂ ਹੋ ਸਕਦੀ। ਇੱਕ ਮਿੰਟ, ਪਹਿਲਾਂ ਮੈਂ ਤੁਹਾਨੂੰ ਮਾਹੌਲ ਦਿਖਾਉਂਦਾ, ਠੀਕ ਆ, ਫਿਰ ਮੈਂ ਤੁਹਾਨੂੰ ਗੱਲ ਦੱਸਦਾ ਸਾਰੀ, ਗੱਡੀ 'ਚ ਬਹਿ ਕੇ ਦੱਸਦਾ ਤੇ ਅੱਜ ਹੋਇਆ ਕੀ ਉਹ ਵੀ ਦੱਸਦਾ ਤੁਹਾਨੂੰ, ਗੱਡੀ ਵਾਲਾ ਸੀਨ ਵੀ ਦੱਸਦਾ, ਠੀਕ ਹੈ। ਤੇ ਉਹ ਤੋਂ ਬਾਅਦ ਪਹਿਲਾਂ ਇੱਕ ਆਹ ਮਾਹੌਲ ਦੇਖੋ ਜਿਹੜਾ ਮੇਨ ਆ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਵੀ ਮੈਂ ਕਿਹੜੀ ਉਹਦੀ ਗੱਲ ਕਰ ਰਿਹਾ ਸੀਗਾ। ਐਕਚੁਅਲੀ ਗੱਲ ਇਹ ਹੋਈ ਵੀ ਦੂਜੀ ਗੱਡੀ ਲੈ ਕੇ ਪਾਪਾ, ਜਿਹੜੀ ਮੈਂ ਡੇਲੀ ਵਰਤਦਾ ਹੀ ਆ, ਤੇ ਹੁਣ ਮੈਨੂੰ ਜਾਣਾ ਪੈਣਾ ਇਹਦੇ 'ਚ ਭਰ, ਕਿਉਂਕਿ ਇਹ ਤਾਂ ਦਬਦੀ ਨਹੀਂ ਕਿਤੇ ਵੀ, ਭਾਰੀ ਭੂਰੀ ਸਮਾਨ ਆ। ਹੁਣ ਖੇਤਾਂ ਲਈ ਰੇਹ ਦੇ ਥੈਲੇ ਪਏ ਆ ਵਿੱਚ ਦੇਖੋ, ਪਰ ਹੁਣ ਮੈਨੂੰ ਇਹ ਖਾਲੀ ਕਰਨੇ ਪੈਣੇ ਆ। ਤੇ ਮੈਨੂੰ ਇਹ ਵੀ ਨਹੀਂ ਪਤਾ ਵੀ ਇਹਦੇ ਹੁਣ ਮਤਲਬ ਇਹ ਕੀ ਹੈ ਤੇ ਫਿਊਲ ਕੁਛ ਨਹੀਂ ਪਤਾ ਹੈਗਾ। ਹੁਣ ਦੇਖਦੇ ਆ, ਕਰਦੇ ਆ ਇਹਦਾ ਕੋਈ ਹੱਲ। ਪਹਿਲਾਂ ਖੋਲ੍ਹਦੇ ਆ ਗੇਟ, ਇਹ ਆਪਣੇ ਬਾਹਰ ਯਾਰਡ 'ਚ ਖੜੀ ਸੀਗੀ ਉੱਧਰ, ਬਾਕੀ ਦੇਖਦੇ ਆ। ਚਲੋ ਲਓ ਆਪਾਂ ਮਾਰਦੇ ਹਾਂ ਇਹਨੂੰ ਸੈਲਫ ਬਹੁਤ ਟਾਈਮ ਬਾਅਦ। ਆ ਨੋ ਕਰਦੇ ਆ ਇਹਦਾ ਹੱਲ। ਇੱਕ ਮਿੰਟ, ਸ਼ਾਇਦ ਉਧਰੋਂ ਕੋਈ ਕੀਤਾ ਹੋਣਾ ਪਾਪਾ ਨੇ, ਇਹਦਾ ਬਹੁਤ ਉਹ ਕਰਨਾ ਪੈਂਦਾ। ਹਾਂ ਓਕੇ, ਹੋ ਜੂਗੀ, ਹੋ ਜੂਗੀ, ਜਲਦੀ ਹੋ ਜੂਗੀ, ਕਿਉਂਕਿ ਮੈਂ ਬਹੁਤ ਟਾਈਮ ਬਾਅਦ ਯੂਜ਼ ਕਰਨ ਲੱਗਾ ਨਾ। ਆ ਵਾਹ ਵੀ ਵਾਹ, ਜੀਓ ਮੋਦੀ, ਕਿਆ ਬਾਤ। ਚਲੋ ਇਹਨੂੰ ਉਦੋਂ ਤੱਕ ਗਰਮ ਹੋਣ ਦੋ, ਆਪਾਂ ਖੋਲ੍ਹਦੇ ਹਾਂ ਗੇਟ।
ਮੇਰੇ ਤੋਂ ਪਹਿਲਾਂ ਮੇਰਾ ਬੱਚਾ, ਉਹ ਦੇਖੋ, ਉਹ ਬਹਿ ਵੀ ਗਿਆ। ਉਹਨੂੰ ਕਾਹਲੀ ਆ, ਪਰ ਮੈਂ ਲੈ ਕੇ ਨਹੀਂ ਨਾ ਜਾਣਾ ਹੈਗਾ, ਉਹਨੂੰ ਐਂ ਵੀ ਮੈਂ ਲੈ ਕੇ ਜਾਊਂਗਾ। ਬਾਕੀ ਹੁਣ ਆਪਾਂ ਇਹਨੂੰ ਬੰਦ ਕਰ ਦਈਏ, ਇੱਕ ਮਿੰਟ ਮੈਂ ਕਰਕੇ ਫਿਰ ਤੁਹਾਨੂੰ ਦੱਸ। ਲਓ ਜੀ, ਅਸੀਂ ਰੈਡੀ ਹਾਂ, ਇਹ ਵੀ ਰੈਡੀ ਆ, ਪਰ ਇਹਨੂੰ ਮੈਂ ਘਰੇ ਤਾਰਨਾ ਹੁਣ ਜਾ ਕੇ। ਇਹ ਘਰੇ ਉਤਰਨ ਲਈ ਰੈਡੀ ਆ, ਵੈਸੇ ਰੈਡੀ ਹੈ ਨਹੀਂ। ਨਹੀਂ ਨਹੀਂ, ਘਰੇ ਜਾਊਂਗਾ ਉਹ ਤਾਂ ਘਰੇ, ਠੀਕ ਆ, ਓਕੇ, ਠੀਕ ਆ। ਚਲੋ ਅੰਦਰ, ਚਲੋ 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 ਚਲੋ, ਇੱਧਰ ਔਰ ਆ। ਹਾਂਜੀ, ਤੁਸੀਂ ਇੱਥੇ ਹੀ ਰਹਿਣਾ, ਠੀਕ ਆ? ਮੈਂ ਚੱਲਿਆ, ਓਕੇ ਬਾਏ। ਆ ਦੇਖੋ ਅੱਜ ਮਰੂਤੀ ਦਾ ਨਜ਼ਾਰਾ। ਇਹਨੂੰ ਤਾਂ ਬਹੁਤ ਟਾਈਮ ਬਾਅਦ ਚਲਾਇਆ ਮੈਂ, ਤੇ ਥੋੜ੍ਹੀ ਜਿਹੀ ਵਿਜ਼ੀਬਿਲਟੀ ਥੋੜ੍ਹੀ ਜਿਹੀ ਘੱਟ ਆ, ਕਿਉਂਕਿ ਨਾ ਮਤਲਬ ਇਹਦਾ ਸ਼ੀਸ਼ਾ ਥੋੜ੍ਹਾ ਜਿਹਾ ਜਿਵੇਂ ਸਕ੍ਰੈਚ ਵਾਲਾ ਹੋ ਚੁੱਕਿਆ, ਤੇ ਉੱਤੋਂ ਸਕ੍ਰੈਚ ਵਾਲਾ ਸ਼ੀਸ਼ਾ ਵੀ ਚੱਲ ਕੀ ਕਰੂਗਾ ਜਦੋਂ ਮੀਂਹ ਹੋ ਇੰਨਾ। ਅੱਜ ਤਾਂ ਇੱਕ ਤੂਫਾਨ ਹੀ ਹੈ ਮਤਲਬ ਹਨਾ। ਪਿੱਛੇ ਦੇਖਿਆ ਸੀ ਮੈਂ, ਤਾਰ ਟੁੱਟੀ ਪਈ ਸੀਗੀ ਉੱਤੇ ਨੂੰ, ਉਹ ਵੀ ਦੇਖਣੀ ਪੈਂਦੀ ਆ ਵੀ ਕੋਈ ਸੜਕ ਦੇ ਉੱਤੇ ਕੋਈ ਚੀਜ਼ ਨਾ ਗਿਰੀ ਪਈ ਹੋਵੇ। ਤੇ ਉਹ ਫਿਰ ਮੀਂਹ ਦੇ ਵਿੱਚ ਜਦੋਂ ਵਿਜ਼ੀਬਿਲਟੀ ਘੱਟ ਜਾਂਦੀ ਹੈ, ਫਿਰ ਬਹੁਤ ਔਖੀ ਦਿਖਦੀ ਆ। ਆਪਾਂ ਜਾ ਰਹੇ ਹਾਂ ਸਟੂਡੀਓ ਤੇ ਇੰਨਾ ਤੇਜ਼ ਨਹੀਂ ਜਾ ਸਕਦੇ ਕਿਉਂਕਿ ਮਤਲਬ ਮੌਸਮ ਨਹੀਂ ਠੀਕ ਹੈਗਾ ਔਰ ਹਵਾ ਚੱਲਦੀ ਆ, ਦਰਖਤ ਹੁੰਦੇ ਆਲੇ ਦੁਆਲੇ ਹਨਾ, ਕੁਛ ਵੀ ਦੇਖਣਾ ਪੈਂਦਾ ਕਈ ਵਾਰੀ। I hope ਤੁਹਾਨੂੰ ਮੇਰੀ ਵੋਇਸ ਵਧੀਆ ਸੁਣਦੀ ਹੋਊਗੀ, ਬਾਕੀ ਤੁਸੀਂ ਥੋੜ੍ਹਾ ਜਿਹਾ ਐਡਜਸਟ ਕਰ ਲਿਓ। ਗੱਲ ਕੀ ਹੋਈ, ਮੈਂ ਨਾ ਰਾਤ ਆਇਆ ਸੀਗਾ ਥੋੜ੍ਹਾ ਲੇਟ ਜੈਮਿੰਗ ਤੋਂ। ਜਦੋਂ ਲੇਟ ਆਇਆ ਮੈਂ ਨਾ ਆ ਕੇ ਸੋ ਗਿਆ ਥੋੜ੍ਹਾ, ਉੱਦਾਂ ਹੀ ਨੀਂਦ ਲੇਟ ਆਈ ਆ, ਸੋ ਗਿਆ, ਚਲੋ ਜਿਵੇਂ ਵੀ ਹੈ ਨਾ। ਤੇ ਮੇਰੇ ਸਵੇਰੇ ਜਦੋਂ ਮੈਂ ਹੁਣ ਮਤਲਬ ਉੱਠਿਆ, ਅਲਾਰਮ ਵੱਜਿਆ, ਕਿਉਂਕਿ ਮੈਂ ਅਲਾਰਮ ਲਾ ਕੇ ਹੀ ਰੱਖਦਾ ਹੈ ਨਾ ਹਮੇਸ਼ਾ, ਤੇ ਉਹ ਇੱਕ ਵਾਰੀ ਤਾਂ ਵੱਜਦਾ ਹੀ ਵੱਜਦਾ, ਉਹ ਮਰਜ਼ੀ ਹੈ ਤੁਹਾਡੀ ਤੁਸੀਂ ਬੰਦ ਕਰਕੇ ਸੌਣਾ ਹੈ ਜਾਂ ਕਿਵੇਂ। ਕੀ ਹੋਇਆ, ਮੈਨੂੰ ਫੋਨ ਚੱਕਿਆ, ਮੈਂ ਦੇਖਿਆ ਇੰਨੀਆਂ ਮਿਸ ਕਾਲਾਂ, ਕਿਉਂਕਿ ਸਾਇਲੈਂਟ ਹੁੰਦਾ ਮੇਰਾ ਫੋਨ, ਬੈਡ ਟਾਈਮ ਹੁੰਦਾ ਉਹਦਾ ਲੱਗਿਆ। ਤੇ ਮੈਂ ਫੋਨ ਕੀਤਾ, ਕਹਿੰਦੇ ਵੀਰੇ ਵੀ ਜੈਮਿੰਗ ਕਰਨੀ ਆ ਹੁਣੇ। ਮੈਂ ਕਿਹਾ ਓਕੇ ਕਰ ਲੈਂਦੇ ਹਾਂ, ਮੈਂ ਕਿਹਾ ਕੋਈ ਗੱਲ ਨਹੀਂ। ਮੈਨੂੰ ਲੱਗਿਆ ਕਿ ਚਲੋ ਵੀ 2 ਘੰਟੇ ਤੱਕ ਹੋਊ, 3 ਘੰਟੇ ਤੱਕ ਆਊ, ਕਿਉਂਕਿ ਨਾ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਸੀ, ਮੇਰੇ ਘਰੋਂ ਉੱਥੇ ਸਟੂਡੀਓ ਤੱਕ ਪਹੁੰਚਣ ਨੂੰ ਅੱਧਾ ਘੰਟਾ ਲੱਗਦਾ, ਅੱਧਾ ਘੰਟਾ ਲੱਗਦਾ। ਮੈਂ ਕਿਹਾ ਵੀ ਵੀਰੇ, ਕਹਿੰਦੇ ਅਸੀਂ ਤਾਂ ਬਾਹਰ ਖੜ੍ਹੇ ਹਾਂ ਜੀ। ਉਹ ਕਹਿੰਦੇ, ਮੈਂ ਕਿਹਾ ਨਹੀਂ ਵੀ ਵੀਰੇ ਵੀ ਮੈਂ ਤਾਂ ਸੁੱਤਾ ਪਿਆ ਹਜੇ। ਕਹਿੰਦੇ ਵੀ ਪਰ ਜ਼ਰੂਰੀ ਆ। ਮੈਂ ਕਿਹਾ ਚਲੋ ਜਿੰਨੀ ਛੇਤੀ ਹੋ ਸਕੇ ਉਨੀ ਛੇਤੀ ਆਉਂਦਾ ਮੈਂ। ਫਿਰ ਮੈਂ ਚਲੋ ਵੀ ਅੱਧਾ ਘੰਟਾ ਮੈਨੂੰ ਘਰੇ ਹੋ ਗਿਆ, ਲੱਗ ਗਿਆ, ਲੱਗ ਹੀ ਜਾਂਦਾ ਹਨਾ ਉੱਠਦਿਆਂ ਨੂੰ ਹੀ, ਤੇ ਅੱਧਾ ਘੰਟਾ ਹੁਣ ਮੈਨੂੰ ਲੱਗ ਜਾਣਾ, ਘੰਟਾ ਤਾਂ ਪੱਕਾ ਹੀ ਆ।
ਵੀਰੇ ਉਹ ਨਹੀਂ ਕੀ ਕਹਿੰਦੇ ਸੀਗੇ, ਵੀਰੇ ਉਹਨਾਂ ਦੀ ਮਜਬੂਰੀ ਕੀ ਬਣ ਗਈ, ਉਹ ਕਿਤੇ ਮਤਲਬ ਜਿਵੇਂ ਕਰਦੇ ਹੋਣੇ ਆ ਜਾਂ ਉਹਨਾਂ ਦਾ ਸਲੋਟ ਕਿਤੇ ਬੁੱਕ ਹੋਣਾ, ਮੈਨੂੰ ਨਹੀਂ ਪਤਾ ਕਿੱਥੇ ਸੀਗਾ। ਆਪਾਂ ਕਿਸੇ ਨੂੰ ਉਹ ਨਹੀਂ ਕਰਦੇ, ਟਾਰਗੇਟ ਨਹੀਂ ਕਰਦੇ, ਪਰ ਪਤਾ ਨਹੀਂ। ਤੇ ਉੱਥੇ ਸ਼ਾਇਦ ਕੋਈ ਲਾਈਟ ਦੀ ਇਸ਼ੂ ਆ ਗਈ, ਤੇ ਜਦੋਂ ਲਾਈਟ ਦਾ ਇਸ਼ੂ ਆ ਗਿਆ ਉਹ ਫਿਰ ਕਿਉਂਕਿ ਮੌਸਮ ਹੀ ਇਹੋ ਜਿਹਾ ਹੁਣ, ਮਤਲਬ ਕੋਈ ਵੀ ਉਹ ਕੀ ਕਰ ਸਕਦਾ ਇੱਥੇ, ਹਨਾ, ਕਿਉਂਕਿ ਇਹ ਚੀਜ਼ ਮਤਲਬ ਹਨਾ ਕੋਈ ਮਤਲਬ ਆਪਣੇ ਬੰਦੇ ਦੇ ਹੱਥ ਤਾਂ ਹੈ ਨਹੀਂ ਹੈਗੀ, ਕੁਦਰਤੀ ਆ। ਪਰ ਜਦੋਂ ਚਲੋ ਸਾਰਾ ਕੁਝ ਹੋਇਆ, ਲਾਈਟ ਚਲੇ ਗਈ ਤੇ ਉਹਨਾਂ ਦੀ ਜੈਮਿੰਗ ਜਾਂ ਤਾਂ ਰੁਕ ਗਈ ਹੋਣੀ ਆ ਜਾਂ ਕੈਂਸਲ ਹੋ ਗਈ ਹੋਣੀ ਆ, ਜਾਂ ਮੈਨੂੰ ਨਹੀਂ ਪਤਾ, ਹਨਾ। ਮੈਨੂੰ ਹੁਣ ਉਹ ਵੀਰਾ ਕਹਿੰਦਾ ਸੀ ਮੈਂ ਉੱਥੇ ਸਟੂਡੀਓ ਆ ਕੇ ਦੱਸੂੰਗਾ ਕੀ ਹੋਇਆ। ਫਿਰ ਹੁਣ ਆਪਣੇ ਕੋਲ ਜੈਨ ਸੈੱਟ ਹੈਗਾ, ਪਹਿਲਾਂ ਆਪਾਂ ਨੂੰ ਵੀ ਇਹ ਬਹੁਤ ਫੇਸ ਕੀਤਾ ਸੀ ਨੇ, ਤੇ ਪਰ ਅਸੀਂ ਨੇ ਹੁਣ ਸੋਲਵ ਕਰ ਲਿਆ, ਕਿਉਂਕਿ ਟਾਈਮ ਨਾਲ ਹਨਾ ਇਹ ਡਿਮਾਂਡ ਹੈ, ਜੈਨ ਸੈੱਟ ਵੀ ਚਾਹੀਦਾ ਤੇ ਲਾਈਟ ਨਹੀਂ ਜਾਣੀ ਚਾਹੀਦੀ, ਬਹੁਤ ਬਹੁਤ ਕੁਝ ਕਰਨਾ ਪੈਂਦਾ ਇਹਦੇ ਵਿੱਚ। ਤੇ ਫਿਰ ਕੀ ਹੋਇਆ, ਫਿਰ ਹੁਣ ਜਦੋਂ ਲਾਈਟ ਭੱਜ ਗਈ, ਵੀਰਾ ਕਹਿੰਦਾ ਵੀ ਅਸੀਂ ਵੀ ਜੈਮ ਕਰਨੀ ਆ, ਉੱਥੇ ਲਾਈਟ ਨਹੀਂ ਹੈਗੀ। ਉਹਨਾਂ ਨੇ ਮੈਨੂੰ ਇੰਨੀ ਗੱਲ ਦੱਸੀ ਸੀ, ਕਹਿੰਦੇ ਵੀ ਕਰਨੀ ਜ਼ਰੂਰੀ ਆ। ਤੇ ਮੈਂ ਕਿਹਾ ਵੀਰੇ ਵੀ ਇੰਨਾ ਟਾਈਮ ਲੱਗੂਗਾ। ਤੇ ਹੁਣ ਆਪਾਂ ਉਹੀ ਬਸ ਉਸੇ ਕਰਕੇ ਆਪਾਂ ਉੱਥੇ ਜਾ ਰਹੇ ਹਾਂ ਸਟੂਡੀਓ, ਤੇ ਰਸਤਾ ਥੋੜ੍ਹਾ ਜਿਹਾ ਖਤਰਨਾਕ ਹੀ ਆ, ਇਸ ਕਰਕੇ ਮੇਰਾ ਧਿਆਨ ਸਾਰਾ ਉੱਧਰ। ਬਾਕੀ ਤੁਹਾਨੂੰ ਹੁਣ ਇੱਕ ਵਾਰੀ ਫਿਰ ਉੱਥੇ ਸਟੂਡੀਓ ਜਾ ਕੇ ਫਿਰ ਬਾਕੀ ਸਾਰਾ ਕੁਛ ਜੈਮਿੰਗ ਦਿਖਾਵਾਂਗੇ, ਵੀਰੇ ਨੂੰ ਪੁੱਛਾਂਗੇ ਵੀਰੇ ਵੀ ਹੋਇਆ ਕੀ ਸੀ, ਠੀਕ ਹੈ। ਚਲੋ ਠੀਕ ਹੈ ਜੀ, ਮਿਲਦੇ ਹਾਂ, ਓਕੇ ਬਾਏ। ਬੇਸ਼ੋਰਾ ਲੰਮੇ ਮੀਂਹ ਦਿਆ। ਉਹ ਬਹੁਤ ਤੇਜ਼ ਮੀਂਹ ਆ ਬਾਈ, ਬਹੁਤ ਸਿੱਧਾ ਹੀ ਹਿੱਟ ਕਰਦਾ, ਹਿੱਟ ਇੰਨੀ ਤੇਜ਼। ਕੀ ਹੋ ਗਿਆ ਬਾਈ? ਓਹੋ ਯਾਰ, ਗੱਡੀ ਵਿਚਾਰੇ ਦੀ ਸ਼ਾਇਦ ਮੈਨੂੰ ਲੱਗਦਾ ਨਿਕਲ ਨਹੀਂ ਰਹੀ, ਗੜ ਗਈ ਗੱਡੀ। ਪਰ ਮੈਂ ਹੁਣ ਤੁਹਾਨੂੰ ਦਿਖਾ ਨਹੀਂ ਸਕਦਾ, ਨਹੀਂ ਆਪਾਂ ਰੋਕ ਕੇ ਇਹਨਾਂ ਦੀ ਗੱਡੀ ਕੱਢਣੀ ਸੀ ਪਹਿਲਾਂ। ਆਪਾਂ ਆਲਰੇਡੀ ਆਪਾਂ ਹੀ ਲੇਟ ਆ, ਕੋਈ ਹੋਰ ਹੈਲਪ ਲਈ ਆ ਜਾਊਗਾ ਬਥੇਰੇ ਪੰਜਾਬ 'ਚ ਇੱਦਾਂ ਹੀ ਆਪਾਂ, ਕੋਈ ਚੱਕਰ ਹੀ ਨਹੀਂ ਹੈਗਾ ਮਦਦ ਵਾਲਿਆਂ ਦਾ। ਉਹ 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 ਬਹੁਤ ਟੋਏ ਆ ਬਾਈ, ਮਤਲਬ ਟੋਏ ਇੰਨੇ ਨਹੀਂ ਹੈਗੇ ਜਿਹੜੀ ਮੈਂ ਮਤਲਬ ਜਦੋਂ ਮੈਂ ਦੂਜੀ ਗੱਡੀ ਜਾਂਦਾ ਹੁੰਦਾ ਤੇ ਉਹਦੇ 'ਚ ਮੈਂ ਜਾਂਦਾ ਹੁੰਦਾ ਸਿੱਧਾ ਜਿਹੜਾ ਹਾਈਵੇ ਆ, ਠੀਕ ਹੈ। ਅੱਜ ਮੈਂ ਹਾਈਵੇ ਨੂੰ ਨਹੀਂ ਚੱਲਿਆ ਹੈਗਾ। ਇੱਕ ਮਿੰਟ, ਇੱਕ ਮਿੰਟ ਬਸ। ਓ ਹੋ ਹੋ, ਤੁਹਾਨੂੰ ਮੈਂ ਪਹਿਲਾਂ ਰੋਡ ਦਿਖਾਉਣਾ, ਦੇਖੋ ਦੇਖੋ ਰੋਡ ਦੇਖੋ, ਤੇ ਉੱਤੋਂ ਮੀਂਹ।
ਕਿਉਂਕਿ ਪਿੰਡਾਂ ਵਾਲਾ ਹੀ ਰੋਡ ਹੈ ਇੱਕ ਮਤਲਬ ਪਤਾ ਹੀ ਨਹੀਂ, ਬਹੁਤ ਬੇਕਾਰ ਰੋਡ ਬਣਾਇਆ ਹੋਇਆ। ਪਰ ਬਣਾਇਆ ਤਾਂ ਚਲੋ ਵਧੀਆ ਹੀ ਹੋਣਾ, ਪਰ ਹੁਣ ਦੇਖੋ ਆ ਲੋ ਕੀ ਹਾਲ ਹੋਇਆ ਵਾ, ਸਾਰੀ ਗੱਡੀ ਤਾਂ ਵਿੱਚ ਚਲੇ ਜਾਂਦੀ ਹੈ। ਬਹੁਤ ਬੁਰਾ ਹਾਲ ਆ ਰੋਡਾਂ ਦਾ, ਦੇਖੋ ਤੁਹਾਡੇ ਸਾਹਮਣੇ ਹੀ ਆ। ਪਤਾ ਨਹੀਂ ਕਿਉਂ ਨਹੀਂ, ਪਰ ਰਿਪੇਅਰਿੰਗ ਤਾਂ ਕਰਨੀ ਚਾਹੀਦੀ ਹੈ ਦੁਬਾਰੇ। ਬਹੁਤ ਬੁਰਾ ਹਾਲ ਕਰਦੇ ਆ, ਮਤਲਬ ਕੀ ਕਹਿ ਸਕਦੇ ਹਾਂ ਹੁਣ, ਬਿਲਕੁਲ ਹੀ ਧਿਆਨ ਨਹੀਂ ਹੈਗਾ, ਮੇਨਟੇਨੈਂਸ ਜ਼ੀਰੋ ਆ, ਜ਼ੀਰੋ। ਮੈਂ ਕੁਛ ਟਾਈਮ ਪਹਿਲਾਂ ਨਾ ਉਦੋਂ ਇਹ ਰੋਡ ਬਹੁਤ ਵਧੀਆ ਹੁੰਦਾ ਸੀਗਾ, ਮੈਂ ਇੱਥੋਂ ਹੀ ਆਉਂਦਾ ਹੁੰਦਾ ਸੀਗਾ। ਮਤਲਬ ਮੈਨੂੰ ਸਿਰਫ ਪਤਾ ਕਿੰਨੇ ਮਿੰਟ ਲੱਗਦੇ ਹੁੰਦੇ ਸੀਗੇ, ਤੁਸੀਂ ਲਾ ਲਓ ਵੀ 18-20 ਮਿੰਟ ਲੱਗਦੇ ਹੁੰਦੇ ਸੀਗੇ ਇਸ ਰੋਡ ਦੇ ਉੱਤੇ, ਕਿਉਂਕਿ ਜਦੋਂ ਜਾਣੀ ਆਪਣੀ 60 ਤੇ ਆ ਤੇ ਗੱਡੀ ਤੁਸੀਂ ਚਾਹੇ 50 ਤੇ ਹੀ ਚੱਲੀ ਜਾਓ, ਪਰ ਬ੍ਰੇਕ ਨਹੀਂ ਵੱਜਣੀ ਚਾਹੀਦੀ, ਤੇ ਫਿਰ ਬੰਦਾ ਟਾਈਮ ਨਾਲ ਵੀ ਪਹੁੰਚ ਜਾਂਦਾ। ਹੁਣ 40 ਤੋਂ ਥੱਲੇ ਗੱਡੀ ਚੱਲ ਰਹੀ ਆ, ਹੁਣ ਮੁਸ਼ਕਿਲ ਨਾਲ 40 ਤੇ ਹੋਈ ਹੈ ਜਾ ਕੇ। ਚਲੋ ਦੇਖ ਲਓ, ਤੇ ਬਹੁਤ ਬੁਰਾ ਹਾਲ ਆ ਰੋਡਾਂ ਦੇ। ਹਰ ਵਾਰ ਦੀ ਤਰ੍ਹਾਂ ਆਪਾਂ ਪਹੁੰਚ ਗਏ ਸਟੂਡੀਓ ਤੇ ਤੁਹਾਨੂੰ ਲੈ ਚੱਲਦੇ ਹਾਂ ਜੈਮਿੰਗ। ਜੈਮਿੰਗ ਹੋ ਰਹੀ ਆ, ਸਾਰੇ ਆ ਗਏ। ਥੋੜੀ ਜਿਹੀ ਕਾਹਲੀ ਕਾਹਲੀ ਚ ਸੀਗੇ ਸਾਰੇ, ਤਾਂ ਕਰਕੇ ਆਪਾਂ ਨੂੰ ਜਲਦੀ ਜਲਦੀ ਐਡਜਸਟਮੈਂਟ ਸਾਰੀ ਕਰਨੀ ਪਈ, ਸਾਰਾ ਬੈਲੈਂਸ ਕਰਨਾ ਪਿਆ। ਤੇ ਤੁਹਾਨੂੰ ਹੁਣ ਮੈਂ ਲੈ ਚੱਲਦਾ ਸਟੂਡੀਓ। ਓਕੇ, ਬੈਲੈਂਸ ਸਾਰਾ ਸੈੱਟ ਹੈ, ਠੀਕ ਆ।
ਪੀਸ ਮਾੜਾ ਜਿਹਾ। ਆ ਤਾਂ ਉਹਨੇ ਕੁੜੀਆਂ ਦੀ ਸੱਗੀ ਫੁੱਲ ਵਾਲੀ।
ਉਹਦਾ ਕੋਕੇ ਦਾ, ਕੋਕੇ 'ਚ ਵੀ ਆਹੀ ਆ, ਕੁਛ ਆਹੀ ਵਜਾਉਂਦੇ ਆ।
ਸੇਮ ਸੇਮ।
ਇਹ ਤਾਂ ਪੈਡ ਦਾ ਟੌਪ ਲੈਵਲ ਦਿਓ ਥੋੜਾ ਜਿਹਾ।
ਦੇਖੋ,
ਬਹੁਤ ਹੈ, ਬਹੁਤ।
ਲੂਪ ਨਾਲ ਚਲਾ ਕੇ ਦੇਖਿਓ ਇੱਕ ਵਾਰੀ, ਪੈਡ ਲੂਪ ਨਾਲ।
ਵੀਰੇ, ਤੁਹਾਨੂੰ ਸਾਰਾ ਕੁਝ ਵਧੀਆ ਸੁਣ ਰਿਹਾ ਅੱਜ ਦੋਨੇ ਚੀਜ਼ਾਂ?
ਹੋ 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 ਹੋ। ਨਿੱਤ ਰੱਖੀਏ ਮੋਚ ਨਾ ਲਾ ਕੇ ਨੀ ਲੱਲੀ, ਨਿੱਤ ਰੱਖੀਏ ਮੋਚ ਨਾ ਲਾ ਕੇ ਨੀ ਲੱਲੀ, ਛੱਲੀ ਰੱਖਾਂ ਦਬਕਾ ਕੇ ਨੀ।
ਤੁਹਾਨੂੰ ਫੀਲ ਹੁੰਦਾ ਹੋਊਗਾ ਵੀ ਜ਼ੋਰ ਲਾਉਣ ਦੀ ਲੋੜ ਨਹੀਂ ਪੈ ਰਹੀ, ਦੇਖੋ।
ਹਾਂ।
ਤੁਹਾਡਾ ਹੋ ਗਿਆ ਬੈਲੈਂਸ? ਆ ਕੀਬੋਰਡ ਦਾ ਦੇਖਿਓ ਜੀ।
ਜਿੱਥੇ ਜਾਵਾਂ ਪੈਣ ਪਟਾਕੇ ਨੀ, ਅਸੀਂ ਆਮ ਘਰਾਂ ਦੇ ਕਾਕੇ ਨੀ। ਆਉ ਟੱਪ ਜੀ।
ਤੁਹਾਡਾ ਹੋ ਗਿਆ ਜੀ? ਆ ਲੈਵਲ ਦੇ
ਸੁੱਕੇ ਦੁੱਖ ਮੁੱਕੇ ਸੱਚੇ ਪਾਤਸ਼ਾਹ ਜੀ।
ਪਹਿਲਾਂ ਪੰਜਵਾਂ ਰੱਖਿਓ।
ਇਹਦਾ ਰਾਜਸਥਾਨੀ ਗਾਣੇ ਲਾ ਦੇ।
ਇਹ 'ਚ ਟੂਟੀ ਜ਼ਿਆਦਾ ਝਲਕਦੀ ਹੈ ਤੇਰੀ।
ਹਾਂ, ਥੋੜੀ ਬੀਨ ਘੱਟ ਜਿੱਦਾਂ।
ਇਹਨੂੰ ਚੱਕ ਥੋੜਾ ਅਪ। ਸਾਹ ਨਹੀਂ ਆ ਰਿਹਾ ਤੇਰਾ ਇਹ 'ਚ। ਇੱਕ ਜਿਵੇਂ ਮੈਂ ਉਹਦਾ ਕਰਾਇਆ ਤਾ ਨਾ ਵੀ ਹਰੇਕ ਸੁਰ ਤੇ ਸਾਹ ਅਪ।
ਕੋਰਸ ਚੈੱਕ।
ਲਗਾ ਜ਼ਿਆਦਾ।
ਹੈਲੋ ਹੈਲੋ ਹੈਲੋ, ਥੋੜਾ ਜਿਹਾ ਬਸ ਇੱਕੋ ਬਰਾਬਰ। Hello hello.
ਤੇ ਸੱਚੇ ਪਾਤਸ਼ਾਹ ਜੀ।
ਓਕੇ ਆ ਜੀ, ਓਕੇ ਆ। ਹਾਂਜੀ, ਆਪਾਂ ਹੁਣ ਪੰਜਵਾਂ ਗਾਣਾ ਆਈਏ।
ਹਾਂ।
84 ਤੇ 80 ਦੇ ਰੱਖਿਓ।
ਮੇਰੇ ਵੱਲੋਂ ਵੀਰੇ ਓਕੇ ਆ, ਜੇ ਕੁਝ ਵੀ ਵੱਧ ਘੱਟ ਲੱਗੇ ਮੈਨੂੰ ਦੱਸ ਦਿਓ।
ਸਟ੍ਰਿੰਗ ਲੈ ਲਿਓ ਉਹੀ ਬੀਨ ਸਟ੍ਰਿੰਗ।
ਡਨ ਜੀ, ਡਨ।
ਆ ਨਾਨਕ ਪਾਰ
ਆ
ਜੇ ਬਾਈ ਤੁਸੀਂ ਮੰਨ ਲਓ ਆਪਣਾ ਵੋਕਲ ਘਟਾਓਗੇ ਇਹ ਚੋਂ ਘਟਾਓਗੇ, ਉਹ ਇਧਰੋਂ ਕੀ ਘਟੂਗੀ ਫਿਰ? ਠੀਕ ਆ।
ਇਹਦੇ 'ਚ ਮੈਂ ਵਧਾ ਵੀ ਸਕਦਾ, ਬਾਹਰੋਂ ਕੋਈ ਫਰਕ ਨਹੀਂ ਪੈਣਾ।
ਥੋੜੀ ਜਿਹੀ ਘਟਾ ਦਿਓ ਫਿਰ ਵੋਕਲ ਚ।
ਘਟਾਵਾਂ?
ਹਾਂ।
ਚਲਾ।
ਉੱਥੇ ਅੱਜ ਵੀ ਵਰਤੇ ਦੇਗ ਬਾਬਾ, ਆਏ ਜਿਨ੍ਹਾਂ ਥਾਵਾਂ ਤੇ ਪਾਏ ਪੈਰ ਤੁਸੀਂ। ਤਾਰੇ ਨੀ ਕਿਉਂ ਗਿਣਾ ਰਾਤ ਨੂੰ ਤਾਰੇ ਨੀ, ਨਾ ਕੰਮਾਂ ਜੋਗਾ ਰਹਿ ਗਿਆ ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ।
ਲੰਘ ਗਈ ਕੋ ਆਓ ਅਗਨਾਂ ਨੂੰ ਵੀ ਘੇਰਾ ਪਾ ਗਏ, ਜਾਨੀ ਵਾਲੇ ਤਾਰੇ ਵੜ ਗਏ, ਜਾਨੀ ਵਾਲੇ ਤਾਰੇ ਵੜ ਗਏ, ਜਾਨੀ। ਤੇਰਾ ਬੁੱਲੀਆਂ ਉੱਤੇ ਮੰਡਾਸਾ ਨੀ, ਜੋ ਚੰਡਿਆ ਹੋਇਆ ਗੰਡਾਸਾ ਨੀ, ਮੇਰੇ ਸੀਨੇ ਦੇ ਨਾਲ ਖਹਿ ਗਿਆ। ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ, ਤੇਰਾ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ। ਆਪਣਾ ਦੇ ਨਾਲ ਪੀਂਘਾਂ ਪਾਈਆਂ, ਆਓ ਇਕੱਠੀਆਂ ਹੋ ਜਾਣ ਜਾਂ ਭਰਜਾਈਆਂ, ਇੱਕ ਦੂਜੀ ਨੂੰ ਕਹਿੰਦੀ ਨੀ ਆ ਜਾ ਭਾਬੀ, ਆ ਜਾ ਭਾਬੀ, ਨੀ ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ ਓਏ, ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ ਹੁਲਾਰੇ ਲੈਂਦੀ। ਓ ਆ ਜਾ ਜਾਵੇ ਜਾ ਪਰਾਂ ਕਮਗਲਿਆ, ਤੇਥੋਂ ਸਾਡਾ ਦਿਲ ਨਹੀਂ ਮਿਲਿਆ, ਦਿਲ ਨਹੀਂ ਮਿਲਿਆ ਤੇਥੋਂ ਸਾਡਾ। ਆਓ ਇਹ ਜਾਮਾ ਮੈਨੂੰ ਐਸਾ ਮਿਲਿਆ, ਮਰਨੋਂ ਮੂਲ ਨਾ ਰਹਿੰਦੀ। ਵੇ ਟੇਢੀ ਪਗੜੀ, ਵੇ ਟੇਢੀ ਪਗੜੀ, ਵੇ ਟੇਢੀ ਪਗੜੀ ਵਾਲਿਆ ਮੈਂ ਨਾ ਤੇਰੇ ਰਹਿੰਦੀ, ਆਓ ਟੇਢੀ ਪਗੜੀ ਵਾਲਿਆ ਮੈਂ ਨਾ ਤੇਰੇ ਰਹਿੰਦੀ।
ਹਾਂਜੀ, ਜੈਮਿੰਗ ਹੋ ਗਈ ਆਪਣੀ ਡਨ ਤੇ ਹੁਣ ਆਪਾਂ ਲੈਂਦੇ ਹਾਂ ਵੀਰੇ ਤੋਂ ਰਿਵਿਊ, ਕਿਵੇਂ ਰਿਹਾ ਜੈਮਿੰਗ ਸੈਸ਼ਨ ਤੇ ਵੀਰੇ ਦਾ ਸ਼ੋਅ ਕਿੱਥੇ ਆ, ਸਾਰਾ ਕੁਝ ਪੁੱਛਦੇ ਹਾਂ। ਤੇ ਬਾਕੀ ਆਜੋ ਲੈ ਚੱਲਦੇ ਹਾਂ। ਵੀਰੇ ਕੀ ਹਾਲ ਚਾਲ ਜੀ?
ਕੀ ਹਾਲ ਚਾਲ ਵੀਰੇ, ਠੀਕ ਹੋ?
ਹਾਂਜੀ, ਜੈਮਿੰਗ ਦੱਸੋ ਕਿਵੇਂ ਰਹੀ?
ਬਹੁਤ ਵਧੀਆ ਵੀਰੇ, ਸਵਾਦ ਆ ਗਿਆ।
ਠੀਕ ਹੈ।
ਗਲਾ ਥੋੜਾ ਥੋੜਾ ਦੱਸ ਰਿਹਾ ਸੀ ਥੱਕ ਗਿਆ, ਪਰ ਸਵਾਦ ਆ ਗਿਆ।
ਹਾਂ, ਨਹੀਂ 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 ਨਹੀਂ, ਹਾਂ ਵਧੀਆ।
Hummin Trap ਜਿੰਦਾਬਾਦ, ਸਵਾਦ ਆ ਗਿਆ ਪੂਰਾ
ਹਾਂਜੀ ਹਾਂ, ਠੀਕ ਹੈ। ਤੁਸੀਂ ਹੋਰ ਕੀ ਕਹਿਣਾ ਚਾਹੋਗੇ ਸਟੂਡੀਓ ਬਾਰੇ?
ਬਾਈ। ਸਟੂਡੀਓ ਬਾਈ ਬਹੁਤ ਵਧੀਆ ਬਣਾਇਆ ਹੋਇਆ ਪਹਿਲੀ ਗੱਲ, ਤੇ ਦੂਜੀ ਗੱਲ ਸਭ ਤੋਂ ਜਿਹੜੀ ਮੇਨ ਗੱਲ ਬਾਈ, ਤੁਹਾਡਾ ਅੱਜ ਤੁਹਾਨੂੰ ਅਸੀਂ ਤੰਗ ਕਰਕੇ ਬੁਲਾਇਆ।
ਠੀਕ ਹੈ। ਹਾਂ, ਪਹਿਲਾਂ ਅੱਜ ਵਾਲੀ ਗੱਲ ਦੱਸੋ ਸਾਰੀ।
ਹਾਂ, ਸਾਡੀ ਵੀ ਸੀਗੀ ਰਿਹਰਸਲ, ਚਲੋ ਕਿਤੇ ਅਸੀਂ ਦੱਸ ਨਹੀਂ ਸਕਦੇ ਹੈਗੇ ਹਨਾ, ਤੇ ਉੱਥੇ ਭੱਜ ਗਈ ਲਾਈਟ, ਤੇ ਲਾਈਟ ਦੇ ਵਿੱਚ ਫਿਰ ਵੀਰੇ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਵੀਰੇ ਯਾਰ ਮਾੜੀ ਜਿਹੀ ਮਦਦ ਕਰੋ।
ਠੀਕ ਹੈ, ਹਾਂ ਚਲੋ, ਹਾਂ। ਓ
ਵੀਰਾ ਕਹਿੰਦਾ ਮੈਂ ਹੁਣੇ ਆਇਆ।
ਤੇ ਮੈਂ ਪਿਆ ਸੀ ਸੁੱਤਾ ਉਦੋਂ, ਤੇ ਇੰਨੀ ਮਿਸ ਕਾਲ ਆਈਆਂ ਹੋਈਆਂ ਹੋਰ ਮੇਰੀ ਕਾਫੀ ਸਾਰੀਆਂ ਜਸਪ੍ਰੀਤ ਵੀਰੇ ਦੀ।
ਸੱਤਾ ਸਹੀ ਗੱਲ ਆ। ਹਾਂ, ਤੁਹਾਡੀ ਵੌਇਸ ਮੈਂ ਲੱਗੀ, ਮੈਨੂੰ ਇਹ ਲੱਗਿਆ ਵੀ ਬਾਈ ਨੇ ਕਿਤੇ ਕਾਲ ਚੱਕ ਲਈ।
ਹਾਂ ਹਾਂ, ਉਹ ਵੋਇਸ ਮੇਲ ਸੀਗਾ ਤੇ ਉਹਦੇ 'ਤੇ ਚਲੇ ਗਈ ਸੀਗੀ ਮੈਂ, ਹਾਂ ਤੁਹਾਨੂੰ ਤਾਂ ਲੱਗਿਆ ਹੋਣਾ।
ਠੀਕ ਆ, ਸਹੀ ਆ, ਸਹੀ ਆ, ਸਹੀ ਆ
ਤੇ ਇੱਕ ਚੀਜ਼ ਹੋਰ ਆਪਾਂ ਐਡ ਕੀਤੀ ਹੈ ਜਿਹਦੇ ਬਾਰੇ ਤੁਸੀਂ ਦੱਸਣਾ ਚਾਹੋਗੇ, ਆਹ ਚੀਜ਼ ਆ।
ਜੀ ਬਾਈ। ਬਾਈ ਮੈਂ ਕਹਿੰਦਾ ਇੰਨਾ ਅਸੀਂ ਪਹਿਲਾਂ ਵੀ ਆਪਾਂ ਜਿੱਦਾਂ ਮਤਲਬ ਲਾਏ ਨੇ ਸੈਸ਼ਨ ਹੈ ਨਾ, ਇੰਨਾ ਕੁ ਫਰਕ ਲੱਗਿਆ, ਮਤਲਬ ਜੋ ਐ ਫੀਲ ਹੀ ਨਹੀਂ ਹੋਇਆ ਵੀ ਜ਼ੋਰ ਲੱਗਿਆ, ਜ਼ੋਰ ਵੀ ਨਹੀਂ ਲੱਗਿਆ ਬਾਈ, ਕਲੈਰਿਟੀ ਵੀ ਆਈ ਤੇ ਸਾਨੂੰ ਆਦਤ ਨੂੰ ਤੁਸੀਂ ਪਾਤੀ, ਉਹਨੂੰ ਪੁੱਠੀ ਆਦਤ ਪਾਤੀ।
ਇਹ ਦੱਸੋ ਕਿਵੇਂ ਰਹੀ ਹੈ ਇਹਦੇ ਨਾਲ ਤੁਸੀਂ ਲਾਇਆ ਸੀ ਇਹ? ਹਾਂ ਹਾਂ, ਜ਼ੋਰ ਵੀ ਨਹੀਂ ਲੱਗਿਆ ਹੋਣਾ। ਹਾਂ, ਸਾਰਾ ਕੁਝ ਕੰਨ 'ਚ ਸੀਗਾ। ਹਾਂ ਹਾਂ, ਨਹੀਂ ਇਹ ਬਹੁਤ ਵਧੀਆ, ਇਹਨੂੰ ਹੁਣ ਸਾਰੇ ਸਟੇਜ 'ਤੇ ਹੀ ਵਰਤਦੇ ਆ ਤੇ ਹੁਣ ਮੈਨੂੰ ਲੱਗਦਾ ਵੀ ਇਹ ਤੁਹਾਨੂੰ ਅੱਗੇ ਅੱਗੇ ਅਪਗ੍ਰੇਡ ਇੱਦਾਂ ਹੀ ਰਹਿਣਾ ਚਾਹੀਦਾ ਵੀ ਸਟੇਜ 'ਤੇ ਹੀ ਵਰਤੋ, ਮੋਨੀਟਰ ਥੋੜ੍ਹੇ ਘਟਾ ਦਿਓ ਸਾਰੇ ਉੱਪਰੋਂ।
ਹਾਂ ਰਾਈਟ ਰਾਈਟ, ਹਾਂਜੀ ਬਾਈ, ਬਿਲਕੁਲ ਬਿਲਕੁਲ। ਬਸ ਅਸੀਂ ਸਾਊਂਡ ਵਾਲਿਆਂ ਨੂੰ ਕਹਿ ਤਾ ਵੀ ਕਰ ਦੋ ਡਨ ਨੀਰ ਮੋਨੀਟਰ।
ਹਾਂ, ਬਾਕੀ ਤੁਹਾਡਾ ਮੈਂ ਜੈਮਿੰਗ ਦੇਖੀ ਆ, ਸਾਰਾ ਬਹੁਤ ਘੈਂਟ ਸੀਗਾ ਮੈਟਰ ਸਾਰਾ।
Thank you ਵੀਰੇ।
ਅਤੇ ਮੈਨੂੰ ਕੁਛ ਦੱਸੋ ਸ਼ੋਅ ਕਿੱਥੇ ਤੁਹਾਡਾ?
ਸ਼ੋਅ ਜੀ ਸਾਡਾ ਪਹਿਲਾ ਸ਼ੋਅ ਹੈਗਾ ਜੀ ਰਾਜਪੁਰੇ, ਫਿਰ ਪਟਿਆਲੇ, ਫਿਰ ਚੰਡੀਗੜ੍ਹ, ਫਿਰ ਪੰਚਕੂਲੇ, ਬੈਕ ਟੂ ਬੈਕ ਜੀ।
ਅੱਛਾ, ਠੀਕ ਹੈ, ਫਿਰ ਬੈਕ ਟੂ ਬੈਕ ਸ਼ੋਅ ਹੀ ਸ਼ੋਅ।
ਬਸ ਅਸੀਂ ਹਨੇਰੀ ਲਿਆ ਦੇਣੀ ਆ, ਰੈਡੀ ਰਹੋ ਬਸ
ਠੀਕ ਹੈ, ਬਸ ਇਹ ਹੁਣ ਜਿਹੜਾ ਹੁਣ ਵਾਲਾ ਸ਼ੋਅ ਆ ਜਿਹਦੀ ਤਿਆਰੀ ਕੀਤੀ, ਇਹ ਵਿਆਹ ਦਾ ਸੀਗਾ?
ਜੀ ਬਾਈ। ਇਹ ਵਿਆਹ ਦਾ ਸ਼ੋਅ।
ਠੀਕ ਹੈ, ਬਸ ਠੀਕ ਹੈ, ਚਲੋ ਬਹੁਤ ਵਧੀਆ ਰਹੇ ਤੁਹਾਡਾ ਸ਼ੋਅ।
Thank you ਵੀਰੇ, ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਚ ਰਹੋ ਬਸ।
ਹਾਂਜੀ, ਉਮੀਦ ਕਰਦੇ ਹਾਂ। ਠੀਕ ਹੈ ਜੀ, ਓਕੇ ਵੀਰੇ, thank you.
okay ਜੀ।
ਹਾਂਜੀ, ਆਪਾਂ ਚੱਲੇ ਘਰੇ। ਜੈਮਿੰਗ ਹੋ ਗਈ ਸੀ ਜਿਵੇਂ ਕਿ ਤੁਹਾਨੂੰ ਦਿਖਾਈ ਸੀਗੀ, ਪਰ ਅੱਜ ਤਾਂ ਬਾਈ ਮੌਸਮ ਨੇ ਤਾਂ ਬਹੁਤ ਬਹੁਤ ਬੁਰਾ ਹਾਲ ਕੀਤਾ ਹੋਇਆ। ਤੁਹਾਨੂੰ ਦਿਖਾਉਣਾ ਇੱਕ ਮਿੰਟ। ਆਹ ਦਰਖਤ ਗਿਰਿਆ ਪਿਆ ਦੇਖੋ, ਮਤਲਬ ਬਹੁਤ ਦਰਖਤ ਗਿਰੇ ਹੋਏ ਆ, ਦਰਖਤ, ਤਾਰਾਂ, ਸਭ ਕੁਛ। ਦੇਖੋ, ਆਹ ਦੇਖੋ ਅੱਗੇ ਦਾ ਵਿਊ, ਬੱਦਲ ਦੇਖੋ ਕਿਵੇਂ ਹਜੇ ਵੀ ਏਦਾਂ ਖੜਾ ਵੀ ਬਸ ਪੁੱਛੋ ਹੀ ਨਾ। ਤੇ ਅੱਜ ਇਹਨੇ ਸਾਥ ਦਿੱਤਾ ਫਿਰ। ਦੇਖੋ, ਪਰ ਉਹ ਵਧੀਆ ਨਜ਼ਾਰਾ ਆ ਰਿਹਾ ਪੂਰਾ, ਬਹੁਤ ਘੈਂਟ ਆ। ਨਾਲੇ ਡਰਾਈਵ ਹੋ ਗਈ, ਵੈਸੇ ਆਪਾਂ ਨਿਕਲਣਾ ਨਹੀਂ ਸੀ, ਅੱਜ ਛੁੱਟੀ ਸੀਗੀ ਮੇਰੀ, ਪਰ ਬਹੁਤ ਵਧੀਆ, ਬਹੁਤ ਨਜ਼ਾਰਾ ਆਇਆ। ਨਾਲੇ ਵੀਰੇ ਉਹਨਾਂ ਦਾ ਕੰਮ ਵੀ ਸਰ ਗਿਆ, ਉਹਨਾਂ ਦੀ ਵੀ ਐਮਰਜੈਂਸੀ ਸੀਗੀ ਜਿਵੇਂ ਉਹਨਾਂ ਨੇ ਦੱਸਿਆ ਹੀ ਸੀ ਸਾਨੂੰ। ਚਲੋ ਬਾਕੀ ਮਿਲਦੇ ਹਾਂ ਜੀ ਫਿਰ ਹੁਣ ਜਲਦੀ।